ਖਾਰਾ ਸਮੁੰਦਰ ਕਦੇ ਮਿੱਠਾ ਨਹੀਂ ਹੁੰਦਾ। ਖਾਰਾ ਸਮੁੰਦਰ ਕਦੇ ਮਿੱਠਾ ਨਹੀਂ ਹੁੰਦਾ, ਭਾਵੇਂ ਲੱਖਾਂ ਟਨ ਸ਼ੱਕਰ ਮਿਲਾਈਏ। ਭਾਵੇਂ ਲੱਖਾਂ ਟਨ ਸ਼ੱਕਰ ਮਿਲਾਈਏ, ਖਾਰਾ ਸਮੁੰਦਰ ਕਦੇ ਮਿੱਠਾ ਨਹੀਂ ਹੁੰਦਾ। ਬਿਨਾਂ ਮੰਗੇ ਕਦੇ ਸਲਾਹ ਨਾ ਦੇਈਏ। ਬਿਨਾਂ ਮੰਗੇ ਕਦੇ ਸਲਾਹ ਨਾ ਦੇਈਏ, ਨਾ ਹੀ ਨਿੱਤ ਨਿੱਤ ਕਿਸੇ ਦੇ ਘਰ ਜਾਈਏ। ਨਾ ਹੀ ਨਿੱਤ ਨਿੱਤ ਕਿਸੇ ਦੇ ਘਰ ਜਾਈਏ। ਖਾਰਾ ਸਮੁੰਦਰ ਕਦੇ ਮਿੱਠਾ ਨਹੀਂ ਹੁੰਦਾ, ਭਾਵੇਂ ਲੱਖਾਂ ਟਨ ਸ਼ੱਕਰ ਮਿਲਾਈਏ, ਭਾਵੇਂ ਲੱਖਾਂ ਟਨ ਸ਼ੱਕਰ ਮਿਲਾਈਏ। ਦਿਲ ਵਿੱਚ ਹੋਵੇ ਪਿਆਰ ਜੇ ਸੱਚਾ, ਦਿਲ ਵਿੱਚ ਹੋਵੇ ਪਿਆਰ ਜੇ ਸੱਚਾ, ਉਸਦੇ ਕੌੜੇ ਬੋਲ ਵੀ ਜਰ ਜਾਈਏ। ਉਸਦੇ ਕੌੜੇ ਬੋਲ ਵੀ ਜਰ ਜਾਈਏ। ਖਾਰਾ ਸਮੁੰਦਰ ਕਦੇ ਮਿੱਠਾ ਨਹੀਂ ਹੁੰਦਾ, ਭਾਵੇਂ ਲੱਖਾਂ ਟਨ ਸ਼ੱਕਰ ਮਿਲਾਈਏ। ਦਗਾਬਾਜ ਕਦੇ ਧੋਖਾ ਨਹੀਂ ਛੱਡਦਾ। ਦਗਾਬਾਜ ਕਦੇ ਧੋਖਾ ਨਹੀਂ ਛੱਡਦਾ, ਭਾਵੇਂ ਲੱਖ ਵਾਰੀ ਸਮਝਾਈਏ। ਭਾਵੇਂ ਲੱਖ ਵਾਰੀ ਸਮਝਾਈਏ, ਖਾਰਾ ਸਮੁੰਦਰ ਕਦੇ ਮਿੱਠਾ ਨਹੀਂ ਹੁੰਦਾ, ਭਾਵੇਂ ਲੱਖਾਂ ਟਨ ਸ਼ੱਕਰ ਮਿਲਾਈਏ, ਭਾਵੇਂ ਲੱਖਾਂ ਟਨ ਸ਼ੱਕਰ ਮਿਲਾਈਏ। ਕੀਤੇ ਕੌਲਾਂ ਤੇ ਜੋ ਖਰਾ ਨਾ ਉਤਰੇ, ਕੀਤੇ ਕੌਲਾਂ ਤੇ ਜੋ ਖਰਾ ਨਾ ਉਤਰੇ, ਫੇਰ ਕਦੇ ਮੁੜ ਕੇ ਨਾ ਅਜ਼ਮਾਈਏ। ਫੇਰ ਕਦੇ ਮੁੜ ਕੇ ਨਾ ਅਜ਼ਮਾਈਏ। ਖਾਰਾ ਸਮੁੰਦਰ ਕਦੇ ਮਿੱਠਾ ਨਹੀਂ ਹੁੰਦਾ, ਭਾਵੇਂ ਲੱਖਾਂ ਟਨ ਸ਼ੱਕਰ ਮਿਲਾਈਏ, ਭਾਵੇਂ ਲੱਖਾਂ ਟਨ ਸ਼ੱਕਰ ਮਿਲਾਈਏ। ਅਮਰ ਸਿਆਂ ਜੋ ਸਕੂਨ ਹੈ ਚਾਹੁੰਦੇ, ਅਮਰ ਸਿਆਂ ਜੋ ਸਕੂਨ ਹੈ ਚਾਹੁੰਦੇ, ਕਿਰਤ ਕਰਕੇ ਰੋਟੀ ਹੱਕ ਦੀ ਖਾਈਏ। ਕਿਰਤ ਕਰਕੇ ਰੋਟੀ ਹੱਕ ਦੀ ਖਾਈਏ। ਖਾਰਾ ਸਮੁੰਦਰ ਕਦੇ ਮਿੱਠਾ ਨਹੀਂ ਹੁੰਦਾ, ਭਾਵੇਂ ਲੱਖਾਂ ਟਨ ਸ਼ੱਕਰ ਮਿਲਾਈਏ, ਭਾਵੇਂ ਲੱਖਾਂ ਟਨ ਸ਼ੱਕਰ ਮਿਲਾਈਏ।